मेनु आ जवाब मिले क्या नाम है मैम आपका कमलजीत। मैम कौन कौन सी दिक्कतों का सामना करना पड़ता है आपको यहाँ पे पानी भर जाता है हमारे पास गाड़ी है कहीं को निकलती नहीं है जाने का रास्ता ही नहीं है गलिया नहीं बनी है गली नहीं बनी है मैम लेकिन हमने यहाँ पे लोगो से बात की वो तो कह रहे हैं उन्हें कोई भी दिक्कत परेशानी नहीं है इस वार्ड में सड़कें सारी बनी हुई है ਨਹੀਂ ਜਿਸਨੇ ਦੇਖ ਲਓ ਸਾਹਮਣੇ ਹੀ ਜਿਸਨੇ ਬੋਲਾ ਹੈ ਨਾ ਫਿਰ ਉਹ ਆ ਕੇ ਹਮਸੇ ਬਾਤ ਕਰਨ ਤੇ ਫਿਰ ਓਕੇ ਬਾਰਿਸ਼ ਮੇ ਆਏਗੇ ਫਿਰ ਬਾਤ ਕਰੂਗਾ ਉਸ ਕੋ ਓਕੇ ਆਪ ਕੀ ਕਹਿਣਾ ਚਾਹਤੀ ਹੋ ਮੈਂ ਮੈਂ ਹੀ ਕਹਿਣਾ ਚਾਹੁੰਨੀ ਹੈ ਕਿ ਜੇ ਅਸੀਂ ਗਰਾਂਟ ਦਾ ਕਹਿੰਨੇ ਤਾਂ ਕਹਿੰਦੇ ਇਸ ਗਲੀ ਬਾਰੇ ਗਰਾਂਟ ਹੀ ਨਹੀਂ ਆਈਓ ਉਹ ਕਹਿੰਦੇ ਗਰਾਂਟ ਆਂਦੀ ਹੀ ਨਹੀਂ ਇਸ ਇੰਨੇ ਟੋਟੇ ਬਾਰੇ ਨਹੀਂ ਆਂਦੀ ਬਾਕੀ ਆਖੇ ਬਾਛੇ ਆਂਦੀ ਆ ਇੰਨੇ ਟੋਟੇ ਬਾਰੇ ਗਰਾਂਟ ਨਹੀਂ ਆਂਦੀ ਇਧਰ ਨੂੰ ਤਾਂ ਬੋਰਡ ਵੀ ਮੰਗਣੇ ਨਹੀਂ ਆਂਦੇ ਇੱਥੇ ਤਾਂ ਵੋਟ ਮੰਗਣੇ ਵੀ ਨਹੀਂ ਆਂਦੇ ਕਹਿੰਦੇ ਗਰਾਂਟ ਨਹੀਂ ਹੈਗੀ ਤਾਂ ਕਰਕੇ ਵੋਟ ਵੀ ਨਹੀਂ ਮੰਗਣ ਆਂਦੇ ਓਕੇ ਜਿਵੇਂ ਕਿ ਆਪ ਦੇਖ ਸਕਤੇ ਹੈਂ ਅਗਰ ਆਪ ਦੇਖੇਂਗੇ ਤੋ ਇਹ ਪੂਰੀ ਰੋਡ ਟੂਟੀ ਹੋਈ ਹੈ ਬਾਰਿਸ਼ ਕੇ ਟਾਈਮ ਮੇਂ ਕੀ ਹਾਲ ਹੋਤਾ ਹੈ ਮੈਮ ਇਸ ਰੋਡ ਕਾ ਇਹ ਤਾਂ ਮਿੱਟੀ ਹੁਣ 10 12 ਟਰਾਲੀਆਂ 15 ਟਰਾਲੀਆਂ ਪਰੋਂ ਕਿਸੇ ਨੇ ਲੇਡੀ ਨੇ ਭਵਾਈਆਂ ਤਾਂ ਅਸੀਂ ਚੇ